ਹੁਣ ਹੈ ਜੀ।
ਇੱਧਰ ਦੇਖਿਓ।
ਇਹ 2020 ਦੀ ਹੈ।
2020 ਦਾ।
ਦਮਦਮਾ ਸਾਹਿਬ ਜਾ ਕੇ ਇਹ 2020 ਦੀ ਹੈ, ਜਿਹੜੀ ਮਸਤੂਆਣੇ ਬਣਿਆ ਰੇਪ, ਇਹ ਤਾਜ਼ਾ ਹੈ।
ਇਹ ਹੁੰਦਾ ਜੀ ਇੱਕ ਦੋ ਦਿਨ ਪਹਿਲਾਂ ਦਾ।
ਇਹ ਹੁਣ ਦੀ ਹੈ ਜੀ।
ਉਹ ਤੋਂ ਥੋੜਾ ਜਿਹਾ ਥੱਲੇ ਕਰ।
ਦਾਸ ਪੁਰਸ਼ੋਤਮ ਸਿੰਘ ਫੱਗੂ ਵਾਲਾ ਜੀ, ਕਨਵੀਨਰ ਪੰਥਕ ਚੇਤਨਾ ਲਹਿਰ, ਜਿਹੜਾ ਦਾਸ ਦਾ ਅੱਜ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਮਰਨ ਵਰਤ ਤੇ ਬੈਠਣ ਦਾ ਮੁੱਖ ਕਾਰਨ ਇਹ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਦੀ ਮਾਲਕੀ ਵਾਲੀ 400 ਏਕੜ ਜ਼ਮੀਨ ਹੈ ਜਿਹੜੀ, ਬੜੀ ਅਫਸੋਸਨਾਕ ਗੱਲ ਹੈ ਵੀ ਸ਼੍ਰੋਮਣੀ ਕਮੇਟੀ ਦੀ ਮਾਲਕੀ ਵਾਲੀ ਜ਼ਮੀਨ ਦੇ ਉੱਤੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨਕਲ ਬਣੀ ਜਾਵੇ, ਬਣ ਕੇ ਤਿਆਰ ਹੋ ਜੇ, ਸਿਰਫ ਸੋਨਾ ਲੱਗਣਾ ਬਾਕੀ ਹੋਵੇ ਤੇ ਸ਼੍ਰੋਮਣੀ ਕਮੇਟੀ ਗੋਗਲੂਆਂ ਤੋਂ ਮਿੱਟੀ ਝਾੜ ਕੇ ਦੀ ਬਜਾਏ ਅੱਗੇ ਕੋਈ ਕਦਮ ਨਾ ਪੱਟੇ। ਇਹ ਤਾਂ ਉਹ ਪੋਜੀਸ਼ਨ ਹੈ ਜਿਵੇਂ ਮੁਗਲਿਆ ਹਕੂਮਤ ਵੇਲੇ ਬਾਕਾਇਦਾ ਤੌਰ ਦੇ ਉੱਤੇ ਸਵਾ ਮਣ ਜੰਝੂ ਸੀਗੇ ਜਿਹੜੇ, ਉਹ ਉਤਾਰ ਕੇ ਹਕੂਮਤ ਹਿੰਦੂਆਂ ਦੇ ਜੰਝੂ ਉਤਾਰ ਕੇ ਰੋਟੀ ਖਾਂਦਾ ਸੀ ਮੁਗਲ ਦਾ ਰਾਜਾ ਸੀ ਜਿਹੜਾ। ਪਰ ਅੱਜ ਸਾਡੇ ਉਸ ਟਾਈਮ ਗੁਰੂ ਤੇਗ ਬਹਾਦਰ ਸਾਹਿਬ ਨੂੰ ਜੇ ਕਿਤੇ ਸ਼ਹਾਦਤ ਨਾ ਦਿੰਦੇ ਤਾਂ ਸੁੰਨਤ ਹੋਤੀ ਸਭ ਕੀ। ਅੱਜ ਸਮੇਂ ਦਾ ਗੇੜ ਹੈ ਜਿਹੜਾ, ਉਹਦੇ ਵਿੱਚ ਸਭ ਤੋਂ ਵੱਡਾ ਹਮਲਾ ਹੈ, ਸਭ ਤੋਂ ਵੱਡਾ ਚੈਲੰਜ ਹੈ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਦੇ ਉੱਤੇ ਦਰਬਾਰ ਸਾਹਿਬ ਦੀ ਨਕਲ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਦਰਬਾਰ ਸਾਹਿਬ ਦੀ ਨਕਲ ਅਸੀਂ ਲੜੀ ਜਾ ਰਹੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਡੇ ਗੱਲਾਂ ਕਰੀ ਜਾ ਰਹੇ ਨੇ ਕਿ ਜੀ ਅਕਾਲੀ ਮੁੱਦਿਆਂ ਦੇ ਉੱਤੇ ਕਿਸੇ ਨੂੰ ਪੁਸ਼ਾਕ ਸਮਾਤੀ, ਕਿਸੇ ਨੂੰ ਜੇ ਕਰਤਾ, ਕਿਸੇ ਨੂੰ ਵੋ ਕਰਤਾ, ਕੋਈ ਡੇਰੇ ਵਾਲਿਆਂ ਨਾਲ ਸੰਬੰਧ ਰੱਖਦਾ। ਲੇਕਿਨ ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਉੱਥੇ ਜੇ ਅੱਜ ਬਾਕਾਇਦਾ ਤੌਰ ਦੇ ਉੱਤੇ ਦਰਬਾਰ ਸਾਹਿਬ ਦੀ ਨਕਲ ਬਣਦੀ ਹੈ ਤਾਂ ਸ਼੍ਰੋਮਣੀ ਕਮੇਟੀ ਚੁੱਪ। ਬੜੇ ਅਫਸੋਸ ਦੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੋਈ ਕਹਿੰਦਾ ਅਸੀਂ ਭਰਤੀ ਕਰ ਰਹੇ ਹਾਂ, ਕੋਈ ਕਹਿੰਦਾ ਮੈਂ ਬਰਛਾ ਲੈ ਕੇ ਗੇਟ ਤੇ ਬੈਠਾ ਅਕਾਲ ਤਖਤ ਦੇ ਹੁਕਮ ਦੇ ਉੱਤੇ, ਲੇਕਿਨ ਇੱਥੇ ਦਰਬਾਰ ਸਾਹਿਬ ਦੀ ਨਕਲ ਬਣ ਗਈ ਮਸਤੂਆਣੇ ਸੰਗਰੂਰ ਦੇ ਵਿੱਚ। ਢੀਂਡਸਾ ਸਾਹਿਬ ਨਜਾਇਜ਼ ਕਬਜ਼ਾ ਕਰੀ ਬੈਠੇ ਨੇ 400 ਏਕੜ ਜ਼ਮੀਨ ਦੇ ਉੱਤੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਬਕਾਇਦਾ ਤੌਰ ਦੇ ਉੱਤੇ ਮੈਂ ਜਾ ਕੇ ਇੱਕ ਮੰਗ ਪੱਤਰ ਨਹੀਂ, ਮਤਲਬ ਸ਼ਿਕਾਇਤ ਦੇ ਕੇ ਆਇਆ ਸੀ। ਪਹਿਲਾਂ ਸਾਡੀ ਸ਼ਿਕਾਇਤ ਦੇ ਉੱਤੇ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਵੀ ਇਹ ਦਰਬਾਰ ਸਾਹਿਬ ਦੀ ਨਕਲ ਆ। ਹੁਣ ਪੁਰਸ਼ੋਤਮ ਫੱਗੂ ਵਾਲਾ ਨਹੀਂ ਕਹਿੰਦਾ, ਅਕਾਲ ਤਖਤ ਸਾਹਿਬ ਕਹਿੰਦਾ ਵੀ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ ਮਸਤੂਆਣੇ ਬਣੀ। ਜੇ ਦਰਬਾਰ ਸਾਹਿਬ ਦੀ ਨਕਲ ਹੈ ਜਿਹੜੀ ਉਹ ਮਸਤੂਆਣੇ ਬਣੀ ਹੈ, ਤਾਂ 2009 ਦੇ ਵਿੱਚ ਹੁਕਮਨਾਮਾ ਹੋਇਆ। 2009 ਦੇ ਵਿੱਚ ਜਿਹੜਾ ਹੁਕਮਨਾਮਾ ਹੋਇਆ, ਉਸ ਹੁਕਮਨਾਮੇ ਦੀ ਜਿਹੜੀ ਕਹਾਣੀ ਹੈ, ਉਸ ਜਿਹੜੀ ਹੁਕਮਨਾਮੇ ਦੀ ਕਹਾਣੀ ਹੈ, ਜੇ ਤਾਂ ਉਹ ਝੂਠੀ ਹੈ ਜਾਂ ਇਹ ਬਿਲਡਿੰਗ ਝੂਠੀ ਹੈ, ਜਾਂ ਜਿਹੜਾ ਹਾਈ ਕੋਰਟ ਦੇ ਵਿੱਚ ਆ ਢੀਂਡਸਾ ਸਾਹਿਬ ਸਟੇ ਲਈ ਬੈਠੇ ਨੇ ਸ਼੍ਰੋਮਣੀ ਕਮੇਟੀ ਜ਼ਮੀਨ ਦੇ ਉੱਤੇ, ਇਹ ਝੂਠੀ ਹੈ। ਜ਼ਮੀਨ ਸ਼੍ਰੋਮਣੀ ਕਮੇਟੀ ਦੀ ਹੈ, ਅਕਾਲੀ ਦਲ ਦਾ ਸਕੱਤਰ ਜਨਰਲ ਰਿਹਾ ਹੋਵੇ ਸੁਖਦੇਵ ਸਿੰਘ ਢੀਂਡਸਾ, ਪ੍ਰਕਾਸ਼ ਸਿੰਘ ਬਾਦਲ ਦੇ ਥੱਲੇ ਗੱਡੇ ਥੱਲੇ ਤੁਰਨ ਵਾਲਾ ਟੋਮੀ ਹੋਵੇ, ਇਹੋ ਜਿਹੇ ਰਾਜਨੀਤਿਕ ਲੀਡਰ ਜਿੱਤ ਦੀ ਰਾਜਨੀਤੀ ਕਰਦੇ ਆ, ਜਿਹੜੀ ਬਰਛੇ ਦੀ ਡਿਊਟੀ ਆ ਅਕਾਲੀ ਦਲ ਦੀ, ਉਹ ਬਰਛੇ ਦੀ ਡਿਊਟੀ ਨਿਭਾਉਣ 'ਚ ਫੇਲ ਨੇ, ਤਾਂ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਦਾ, ਜਿਹਦੀ 2009 ਤੋਂ ਲੈ ਕੇ ਅੱਜ ਤੱਕ ਸੁਣਵਾਈ ਓ ਨਾ ਕੋਈ ਹੋਈ ਹੋਵੇ, ਮਰਨ ਤੋਂ ਸਿਵਾਏ ਹੋਰ ਕੀ ਚਾਰਾ ਹੈ ਜੀ?
ਅੱਜ ਕੀ ਤੁਹਾਡਾ ਪ੍ਰੋਸੈਸ ਕੀ ਹੈ, ਕੀ ਤੁਸੀਂ ਕਰਨਾ ਚਾਹੁੰਦੇ ਹੋ?
ਮੇਰਾ ਅੱਜ ਦਾ ਜਿਹੜਾ ਪ੍ਰੋਸੈਸ ਹੈ, ਮੇਰੀ ਸਮੁੱਚੀ ਪ੍ਰੈਸ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਸਾਰੀ ਲੜਾਈ ਹੈ, ਇਹ ਸਾਰੀ ਲੜਾਈ ਮੇਰੀ ਪੰਜਾਬ ਦੀ ਸਰਕਾਰ ਨਾਲ ਕੋਈ ਲੜਾਈ ਨਹੀਂ। ਇੱਥੇ ਲੜਾਈ ਰਿਪਲਿਕੇ ਦੀ ਹੈ, ਦਰਬਾਰ ਸਾਹਿਬ ਦੀ ਨਕਲ ਦੀ ਹੈ। ਸ਼੍ਰੋਮਣੀ ਕਮੇਟੀ ਨੇ ਇਹਨੂੰ ਐਕਸੈਪਟ ਨਹੀਂ ਕੀਤਾ। ਮੈਂ ਆਪਦਾ ਸਰੀਰ ਹੈਗਾ ਜਿਹੜਾ ਪੰਥ ਦੇ ਲੇਖੇ, ਗ੍ਰੰਥ ਦੇ ਲੇਖੇ ਮੈਂ ਲਾਉਣ ਦੇ ਲਈ ਇੱਥੇ ਬੈਠਾ। ਮੇਰੇ ਤੇ ਸ਼੍ਰੋਮਣੀ ਕਮੇਟੀ ਓਬਜੈਕਸ਼ਨ ਕਰੂਗੀ ਜੇ, ਕਿਉਂਕਿ ਲੜਾਈ ਸ਼੍ਰੋਮਣੀ ਕਮੇਟੀ ਦੀ ਹੈ, ਮੇਰੀ ਨਹੀਂ ਹੈਗੀ। ਮੈਂ ਸ਼੍ਰੋਮਣੀ ਕਮੇਟੀ ਦੀ ਲੜਾਈ ਲੜਨੀ ਸ਼ੁਰੂ ਕੀਤੀ ਆ 2009 ਤੋਂ। ਮੈਂ ਅਨੇਕਾਂ ਵਾਰੀ ਇਸ ਗੁਰਦੁਆਰਾ ਸਾਹਿਬ ਦੇ ਅੱਗੇ ਵੀ ਮੈਂ ਭੁੱਖ ਹੜਤਾਲ ਤੇ ਵੀ ਮੈਂ ਬੈਠਿਆ, ਥਾਂ ਥਾਂ ਦੇ ਉੱਤੇ ਮੈਂ ਭੁੱਖ ਹੜਤਾਲ ਦੇ ਉੱਤੇ ਬੈਠਿਆ।
ਤੇ ਜਦੋਂ ਮੈਂ ਥਾਂ ਥਾਂ ਦੇ ਉੱਤੇ ਭੁੱਖ ਹੜਤਾਲ ਤੇ ਬੈਠਿਆ, ਤਾਂ ਉਸ ਸਮੇਂ ਵੀ ਇਹ ਸਾਰਾ ਕੁਝ ਮੈਨੂੰ ਬਕਾਇਦਾ, ਬੜੇ ਢੀਠ ਨੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਸਤਿਕਾਰਯੋਗ ਨੇ, ਬੜੀ ਢੀਠਤਾਈ ਨਾਲ ਪੇਸ਼ ਆਏ ਨੇ। ਇੱਥੋਂ ਗੁਰਦੁਆਰਾ ਸਾਹਿਬ ਦੇ ਅੱਗੇ ਮੈਨੂੰ ਭੁਪਿੰਦਰ ਸਿੰਘ ਭਲਵਾਨ ਜੀ ਉਠਾ ਕੇ ਗਏ ਸੀ ਵੀ ਇੱਕ ਹਫ਼ਤੇ ਦਾ ਮਸਲਾ ਹੱਲ ਕਰ ਦਿਆਂਗੇ। ਮੈਨੂੰ ਗੁਰਦੁਆਰਾ ਨਾਨਕਿਆਣਾ ਸਾਹਿਬ ਤੋਂ ਉਠਾਇਆ ਸੀ, ਉਹਦੇ ਵਿੱਚ ਤੇਜਾ ਸਿੰਘ ਜੀ ਕਮਾਲਪੁਰ, ਰੋਗਲਾ ਸਾਹਿਬ ਮੈਂਬਰ ਸ਼੍ਰੋਮਣੀ ਕਮੇਟੀ ਸੀਗੇ, ਹੋਰ ਕਿੰਨੇ ਹੀ ਮੈਂਬਰ ਸੀਗੇ, ਪਰਮਜੀਤ ਸਿੰਘ ਬਰਨਾਲਾ ਜੀ ਜਿਹੜੇ ਹੁਣ ਐਗਜ਼ੈਕਟਿਵ ਦੇ ਵਿੱਚ ਨੇ। ਸਾਰਿਆਂ ਨੇ ਮੈਨੂੰ ਸਿਰਫ ਤੇ ਸਿਰਫ ਧੋਖੇ 'ਚ, ਫਰੇਬ 'ਚ, ਮੈਨੂੰ ਨਹੀਂ ਧੋਖੇ 'ਚ, ਉਹ ਕੌਮ ਨੂੰ ਭੁਲੇਖੇ 'ਚ ਰੱਖ ਰਹੇ ਨੇ, ਉਹ ਮੈਨੂੰ ਨਹੀਂ ਧੋਖੇ 'ਚ ਕਰ ਰਹੇ। ਮੈਂ ਤਾਂ ਇੱਕ ਜਾਗਰੂਕ ਸਿੱਖ ਹੋਣ ਦੇ ਨਾਤੇ ਇਸ ਮਸਲੇ ਨੂੰ ਬਾਰ-ਬਾਰ ਉਠਾ ਰਿਹਾ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਮੈਂ ਇੱਥੇ ਜ਼ਿੰਦਗੀ ਦਾ ਅਖੀਰੀ ਪਲ ਹੈ ਜਿਹੜਾ, ਉਹ ਮੈਂ ਇੱਥੇ ਗੁਜ਼ਾਰਾਂਗਾ। ਜੇ ਸ਼੍ਰੋਮਣੀ ਕਮੇਟੀ ਨੂੰ ਮੇਰੇ ਇਸ ਐਜੀਟੇਸ਼ਨ ਦੇ ਉੱਤੇ ਇਤਰਾਜ਼ ਹੈ, ਤਾਂ ਮੈਂ ਸੜਕ ਤੇ ਬੈਠਾਂਗਾ। ਮੇਰੀ ਅਵਸਥਾ, ਮੇਰੀ 75 ਸਾਲ ਦੀ ਉਮਰ ਹੈ, ਸੀਨੀਅਰ ਸਿਟੀਜ਼ਨ ਆ ਮੈਂ। ਸਿਟੀਜ਼ਨ ਹੋਣ ਤੋਂ ਇਲਾਵਾ ਮੈਂ ਗੁਰਸਿੱਖ ਹਾਂ, ਪੂਰਨ ਗੁਰਸਿੱਖ ਹਾਂ। ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜਾ ਅੱਜ ਕੱਲ੍ਹ ਬੜੀਆਂ ਸੁਰਖੀਆਂ ਦੇ ਵਿੱਚ ਹੈ, ਬੜੇ ਮਸਲਿਆਂ ਦੇ ਵਿੱਚ ਆਉਂਦਾ, ਉਹ ਗੱਲਾਂ ਕਰਦਾ ਹੈ। ਮੇਰੇ ਕੋਲੇ ਅੱਜ ਇੱਕ ਗੱਲ ਆਈ ਕਿ ਪੁਰਸ਼ੋਤਮ ਸਿੰਘ ਜੀ, ਤੁਹਾਨੂੰ ਮਸਤੂਆਣੇ ਦੇ ਮਾਮਲੇ ਤੇ ਅਕਾਲੀ ਦਲ ਯੂਜ਼ ਕਰਨਾ ਚਾਹੁੰਦਾ, ਵਰਤਣਾ ਚਾਹੁੰਦਾ। ਮੈਨੂੰ ਕੋਈ ਨਹੀਂ ਵਰਤ ਸਕਦਾ। ਮੈਂ ਮਸਤੂਆਣਾ ਸਾਹਿਬ ਤੋਂ 30 ਕਿਲੋਮੀਟਰ ਦੂਰ ਇਸ ਗੱਲ ਕਰਕੇ ਬੈਠਿਆ ਕਿ ਮਸਤੂਆਣੇ ਦੀ ਧਰਤੀ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਆਉਣ ਦੇ ਨਾਲ ਜੋ ਕੁਝ ਵਾਪਰਨਾ ਹੈ, ਉਹ ਆ ਰਿਹਾ ਕੱਲ੍ਹ ਨੂੰ ਉੱਥੇ। ਆ ਬਾਰ-ਬਾਰ ਕੌਮ ਦਾ ਜਥੇਦਾਰ ਸੀ, ਕੌਮ ਦੇ ਜਥੇਦਾਰ ਨੇ ਆ ਕੁਛ। ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਮੈਂ ਸ਼ਿਕਾਇਤ ਕੀਤੀ ਹੋਵੇ, ਮੈਂ ਗੋਬਿੰਦ ਸਿੰਘ ਲੌਂਗੋਵਾਲ ਜੀ ਪ੍ਰਧਾਨ ਬਣ ਕੇ ਨਿਕਲੇ ਹੋਣ, ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚੋਂ ਬਾਹਰ ਆਏ ਸੀ। ਮੇਰੇ ਉਸ ਟਾਈਮ ਉੱਥੇ ਦੇ ਧਰਨੇ ਦੇ ਵਿੱਚ ਆ ਕੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਜੀ ਤੁਸੀਂ ਇਸ ਗੱਲ ਦੇ ਉੱਤੇ ਬਹੁਤ ਵਧੀਆ ਗੱਲ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਆਹ ਉੱਥੇ ਦੀਆਂ ਅੰਦਰੂਨੀ ਫੋਟੋਆਂ ਨੇ ਮਸਤੂਆਣੇ ਦੀਆਂ, ਉਹ ਦੇਸ਼ ਵਿਦੇਸ਼ ਦੇ ਵਿੱਚ ਤੁਹਾਡੇ ਹਿਰਦੇ ਵਲੂੰਧਰੇ ਜਾਂਦੇ ਨੇ ਸਿੱਖੋ ਮਾੜੀਆਂ ਮਾੜੀਆਂ ਘਟਨਾਵਾਂ ਤੇ, ਲੇਕਿਨ ਆਹ ਮਸਤੂਆਣੇ ਬਣੇ ਦਰਬਾਰ ਸਾਹਿਬ ਦੀ ਨਕਲ ਦੀਆਂ ਫੋਟੋਆਂ ਨੇ। ਜੇ ਤੁਸੀਂ ਜਾ ਕੇ ਵੇਖੋਗੇ, ਉੱਥੇ ਆਨੰਦ ਕਾਰਜ ਵੀ ਕਰਵਾਏ ਜਾਂਦੇ ਨੇ, ਉੱਥੇ ਪ੍ਰਬੰਧ ਮਹਾਰਾਜ ਪ੍ਰਕਾਸ਼ ਵੀ ਕਰਦੇ ਨੇ।
ਤੇ 400 ਏਕੜ ਜ਼ਮੀਨ ਹੈ ਢੀਂਡਸਾ ਸਾਹਿਬ ਦੇ ਨਜਾਇਜ਼ ਕਬਜ਼ੇ ਦੇ ਵਿੱਚ। ਅੱਜ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਹੈ। ਇਹ ਹੁਕਮਨਾਮਾ ਜਾਰੀ ਕੀਤਾ ਅਕਾਲ ਤਖਤ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ। ਉਸ ਤੋਂ ਬਾਅਦ ਉਹਨਾਂ ਦੀ ਛੁੱਟੀ ਹੋ ਗਈ। ਉਹ ਆਪ ਹੀ ਕਹਿੰਦੇ ਸੀ, ਕਹਿੰਦੇ ਬਹੁਤ ਦਬਾਅ, ਗਿਆਨੀ ਰਘਬੀਰ ਸਿੰਘ ਦੇ ਲਫ਼ਜ਼ ਸੀ, ਮੇਰੇ ਤੇ ਬਹੁਤ ਦਬਾਅ ਹੈ, ਪੁਰਸ਼ੋਤਮ ਜੀ, ਮੇਰੀ ਛੁੱਟੀ ਹੋ ਜਾਣੀ ਹੈ। ਗਿਆਨੀ ਰਘਬੀਰ, ਗਿਆਨੀ ਉਸ ਟਾਈਮ ਦੇ ਹਾਲ ਗੁਰਬਚਨ ਸਿੰਘ ਹੋਰਾਂ ਦੀ ਛੁੱਟੀ ਹੋਈ, ਗਿਆਨੀ ਹਰਪ੍ਰੀਤ ਸਿੰਘ ਜੀ ਲਾਏ, ਮੈਂ ਗਿਆ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਤੋਂ ਭੱਜਿਆ। ਅੱਜ ਦਾ ਅਕਾਲੀ ਫੂਲਾ ਸਿੰਘ ਕਹਾਉਣ ਵਾਲਾ ਜਥੇਦਾਰ, ਮੇਰਾ ਸਿੱਧਾ ਚੈਲੰਜ ਹੈ ਉਹਨੂੰ, ਮੇਰੇ ਕੋਲ ਡਿਬੇਟ ਤੇ ਆਵੇ ਗਿਆਨੀ ਹਰਪ੍ਰੀਤ ਸਿੰਘ ਇੱਥੇ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੇਰੇ ਕੋਲ ਇਸ ਧਰਨੇ ਦੇ ਉੱਤੇ ਆਵੇ, ਬੈਠ ਕੇ ਗੱਲ ਕਰੇ ਮੇਰੇ ਨਾਲ, ਡਿਬੇਟ ਕਰੇ, ਸਮੁੱਚਾ ਮੀਡੀਆ ਲੈ ਕੇ ਆਵੇ ਉਹਨਾਂ ਦਾ ਆਪਦਾ, ਆਪਦੇ ਸਾਰੇ ਦੇ ਸਾਰੇ ਪੱਤਰਕਾਰ ਲਿਆਉਣ, ਆਪਦੇ ਸਾਰੇ ਵਕੀਲ ਲਿਆਉਣ, ਮਾਲ ਮਹਿਕਮੇ ਦਾ ਰਿਕਾਰਡ ਲੈ ਕੇ ਆ ਜਾਣ ਵੀ ਕੀ ਇਹ ਜ਼ਮੀਨ ਸ਼੍ਰੋਮਣੀ ਕਮੇਟੀ ਦੀ ਨਹੀਂ? ਸ਼੍ਰੋਮਣੀ ਕਮੇਟੀ ਉਜਰ ਕਿਉਂ ਨਹੀਂ ਕਰਦੀ? ਸ਼੍ਰੋਮਣੀ ਕਮੇਟੀ ਦੋਏ ਹੱਥਾਂ ਦੇ ਵਿੱਚ ਲੱਡੂ ਰੱਖ ਕੇ ਕਿਵੇਂ ਚੱਲ ਰਹੀ ਹੈ? ਇਹ ਨਹੀਂ ਚੱਲੇਗੀ।
ਨਹੀਂ, ਤੁਸੀਂ ਮਸਤੂਆਣਾ ਸਾਹਿਬ ਕੱਲ੍ਹ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਆ ਰਹੇ ਨੇ, ਪਰ ਉੱਥੇ ਕਿਉਂ ਨਹੀਂ ਐਜੀਟੇਸ਼ਨ ਕਰ ਰਹੇ? ਉਹਨਾਂ ਦੇ ਸਾਹਮਣੇ ਕਿਉਂ ਨਹੀਂ ਕਰ ਰਹੇ ਜੀ?
ਮੈਂ ਇੰਨਾ ਵੀ ਮੂਰਖ ਸਿੱਖ ਨਹੀਂ ਹੈਗਾ। ਉੱਥੇ ਗੰਗਸਰ ਜੈਤੋ ਦੇ ਮੋਰਚੇ ਵਰਗੇ ਹਾਲਾਤ ਬਣ ਜਾਣਗੇ। ਪੱਤਰਕਾਰ ਵੀਰ ਨੂੰ ਮੇਰੀ ਬੇਨਤੀ ਹੈ ਕਿ ਉੱਥੇ ਗੰਗਸਰ ਜੈਤੋ ਘੱਲੂਘਾਰਾ ਹੋ ਜਾਣਾ ਹੈ। ਮੈਂ 2009 ਤੋਂ ਲੈ ਕੇ ਘੱਲੂਘਾਰਾ ਟਾਲਦਾ ਆ ਰਿਹਾ ਤਾਂ ਕਿ ਸਿੱਖ ਆਪਸ 'ਚ ਨਾ ਲੜ ਕੇ ਮਰਨ। ਇਹ ਏਜੰਸੀਆਂ ਦੀ ਚਾਲ ਹੈ, ਸੈਂਟਰ ਦੀਆਂ ਏਜੰਸੀਆਂ ਦੀ ਚਾਲ ਹੈ ਵੀ ਸਿੱਖ ਆਪਸ ਦੇ ਵਿੱਚ ਲੜ ਕੇ ਮਰ ਜਾਣ। ਮੇਰਾ ਤੁਹਾਡੀ ਚਰਨਾਂ ਦੇ ਵਿੱਚ ਬੇਨਤੀ ਹੈ, ਮੈਂ ਇਹਨੂੰ ਫਿਰਕੂ ਰੰਗਤ ਨਹੀਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਹੈ, ਨਜਾਇਜ਼ ਕਬਜ਼ਾ ਹੈ, ਉੱਥੇ ਟਰਸਟ ਹੈ ਜਿਹੜਾ ਉਹ ਵੀ ਨਜਾਇਜ਼ ਹੈ। ਮੈਂ ਆਉਣ ਦੇ ਵਾਲੇ ਦਿਨਾਂ ਦੇ ਵਿੱਚ ਢੀਂਡਸਾ ਸਾਹਿਬ ਜੀ ਦੀ ਅਗਵਾਈ ਕਰਦੇ ਨੇ, ਉਹ ਟਰਸਟ ਵੀ ਗੈਰ ਕਾਨੂੰਨੀ ਹੈ। ਉਹ ਟਰਸਟ ਤੇ ਵੀ ਮੈਂ ਇੱਥੇ ਹੀ ਬੈਠਾ ਖੁਲਾਸੇ ਕਰਾਂਗਾ। ਮੈਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ ਇੱਥੇ ਬੈਠਾ ਹੀ ਪੁੱਛਾਂਗਾ, ਕਿਉਂਕਿ ਮੈਂ ਉਹਨਾਂ ਦਾ ਦਫ਼ਤਰ ਸਮਝਦਾ, ਇਹ ਵੀ ਦਫ਼ਤਰ ਹੈ ਉਹਨਾਂ ਦਾ ਇੱਥੇ ਵੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ, ਸ਼੍ਰੋਮਣੀ ਅਕਾਲੀ ਦਲ ਪਹਿਰੇਦਾਰ ਸੀ। ਨਾ ਮੈਨੂੰ ਇੱਥੇ ਪਹਿਰੇਦਾਰ ਟੱਕਰਦਾ ਕੋਈ, ਨਾ ਮੈਨੂੰ ਧਾਰਮਿਕ ਸੰਸਥਾ ਦਾ ਕੋਈ ਆਗੂ ਟੱਕਰਦਾ। ਸੋ ਮੇਰੀ ਗੁਜ਼ਾਰਿਸ਼ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਜਿੰਨੇ ਵੀ ਸੱਜਣ ਆਏ ਹੋ। ਮੇਰੀ ਬੇਨਤੀ ਹੈ ਕਿ ਨਿਰਪੱਖ ਹੋ ਕੇ, ਇੱਕ ਮੇਰੀ ਬੇਨਤੀ ਮੈਂ ਹੋਰ ਕਰਾਂਗਾ, ਕਿ ਜੇ ਮੇਰੀ ਇੱਕ ਵੀ ਗੱਲ ਗੁਰੂ ਪਰਥਾਏ ਝੂਠੀ ਹੋਈ, ਮੈਂ ਗੁਰੂ ਸਾਹਿਬ ਦੇ ਨਿਸ਼ਾਨ ਥੱਲੇ ਬਹਿ ਕੇ ਗੱਲ ਕਰ ਰਿਹਾ, ਤਾਂ ਜਿੱਥੇ ਮਰਜ਼ੀ ਨੀਵੇਂ ਥਾਂ ਬਿਠਾ ਕੇ ਮੇਰਾ ਸਿਰ ਦੇ ਵਿੱਚ 100 ਜੁੱਤੀ ਮਾਰੀ ਜਾਵੇ। ਨਹੀਂ, ਜਿਹੜੇ ਅਖੌਤੀ ਕਬਜ਼ੇਦਾਰ ਬੈਠੇ ਨੇ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਧਾਮੀ ਜੀ, ਅਕਾਲ ਤਖਤ ਸਾਹਿਬ ਤੇ ਤੁਸੀਂ ਵਾਈਟ ਪੇਪਰ ਜਾਰੀ ਕਰੋ। ਵਾਈਟ ਪੇਪਰ ਦਾ ਮਤਲਬ ਹੁੰਦਾ ਕੱਚਾ ਚਿੱਠਾ। ਮੈਂ ਬੈਨਰ ਲਾਇਆ ਵੀ ਇਹ ਜ਼ਮੀਨ ਹੈਗੀ ਕਿਹਦੀ ਹੈ, ਬੈਠੇ ਕੌਣ ਨੇ, ਕੀ ਤੁਹਾਡੀ ਰਜ਼ਾਮੰਦੀ ਨਾਲ ਨਹੀਂ ਬੈਠੇ? ਅਕਾਲੀ ਦਲ ਬਾਦਲ ਦੀ ਰਜ਼ਾਮੰਦੀ ਨਾਲ ਨਹੀਂ ਬੈਠੇ? ਬੈਠੇ ਨੇ। ਮੈਂ ਕਹਿਣਾ, ਤੱਥ ਕਹਿੰਦੇ ਨੇ ਵੀ ਅਕਾਲੀ ਦਲ ਬਾਦਲ ਦੀ ਰਜ਼ਾਮੰਦੀ ਨਾਲ ਬੈਠੇ ਨੇ। ਲੇਕਿਨ ਮੈਂ ਅੱਜ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਆਏ ਹੋ। ਆਵਾਜ਼ ਹੈ ਜਿਹੜੀ ਚੌਥਾ ਥੰਮ੍ਹ ਹੈ ਮੀਡੀਆ ਡੈਮੋਕ੍ਰੇਸੀ ਦਾ। ਗੁਰੂ ਸਾਹਿਬ ਨੇ ਤਾਂ ਪਹਿਲਾਂ ਹੀ ਇਹਨਾਂ ਗੱਲਾਂ ਨੂੰ ਬੜੱਪਣ ਦਿੱਤਾ ਹੈ। ਮੈਂ ਗੁਰੂ ਦਾ ਮੈਨੂੰ ਸਭ ਤੋਂ ਪਹਿਲਾਂ ਸਾਡੀ ਸਟੇਟ ਹੈ, ਸਿੱਖ ਸਟੇਟ ਹੈ, ਸਟੇਟ ਦੇ ਅੰਦਰ ਸਟੇਟ ਹੈ। ਉਹ ਸਟੇਟ ਦਾ ਮਤਲਬ ਇਹ ਹੈ ਵੀ ਭਾਰਤ ਸਰਕਾਰ ਸਾਡੀ ਸਿੱਖ ਸਟੇਟ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਟ ਹੈ। ਲੇਕਿਨ ਸਟੇਟ ਜਦੋਂ ਅੱਖਾਂ ਮੀਚ ਜਾਵੇ, ਸਾਡੀ ਸਿੱਖ ਸਟੇਟ ਅੱਖਾਂ ਮੀਚ ਜਾਵੇ, ਤਾਂ ਮੇਰੇ ਵਰਗੇ ਲੋਕਾਂ ਦਾ ਜਜ਼ਬਾਤ ਹੈ ਜਿਹੜਾ ਉਹ ਵਾਕਿਆ ਹੀ ਬਾਹਰ ਆਉਣਾ ਹੈ। ਮੈਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਇੱਥੇ ਗੁਰੂ ਤੇਗ ਬਹਾਦਰ ਦਾ ਪੋਤਰਾ ਹੋਣ ਦੇ ਨਾਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਮੈਂ ਇੱਥੇ ਹੀ ਆਪਦਾ ਜੀਵਨ ਹੈ ਜਿਹੜਾ ਉਹਦਾ ਅੰਤ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ।